ਅਗਰ ਗੱਲ ਕਰੀਏ ਦੋ ਹਜ਼ਾਰ ਬਾਈ ਦਾ, ਤਕਰੀਬਨ ਅ, ਤਿੰਨ ਸੌ ਤੋਂ ਜ਼ਿਆਦਾ ਜਿਹੜਾ ਵਾ ਮਿਲੀਮੀਟਰ ਜਿਹੜਾ ਵਾ ਦੇਖਣ ਨੂੰ ਮਿਲਿਆ ਬਰਸਾਤ ਦੇ ਵਿੱਚ, ਲੇਕਿਨ ਆਂਦੇ ਆਂਦੇ ਦੋ ਹਜ਼ਾਰ ਚੌਵੀ ਤੱਕ ਇਹਦਾ ਰੁਝਾਨ ਜਿਹੜਾ ਲਗਾਤਾਰ ਇੰਨਾ ਘਟ ਚੁੱਕਾ ਕਿ ਕੇਵਲ ਇੱਕ ਸੌ ਕੁਛ ਹੀ ਰਹਿ ਗਿਆ ਵਾ। ਇਸ ਵੇਲੇ ਅਸੀਂ ਖੜੇ Ludhiana ਸ਼ਹਿਰ ਦੇ ਪੀਏਯੂ ਦੇ ਵਿੱਚ ਤੇ ਸਾਡੇ ਨਾਲ ਗੱਲ ਮੌਜੂਦ ਨੇ ਵੈਦਰ ਡਿਪਾਰਟਮੈਂਟ ਤੋਂ ਹੈੱਡ ਸੋਮਪਾਲ ਸਿੰਘ ਜੀ।
ਜਿਹੜੀ ਇੰਡੀਆ ਦੇ ਵਿੱਚ ਚਾਰ ਮਹੀਨਿਆਂ ਦਾ ਜਿਹੜਾ ਮੌਨਸੂਨ ਦਾ ਸੀਜ਼ਨ ਹੈ, ਉਹ ਸ਼ੁਰੂ ਹੁੰਦਾ ਹੈ ਤੀਹ ਮਈ ਤੋਂ ਕੇਰਲਾ ਕੋਸਟ ਤੋਂ ਤੇ ਪ- ਪਹੁੰਚਦੇ ਪਹੁੰਚਦੇ ਜਿਹੜਾ ਆਪਣਾ ਹ- ਪੰਜਾਬ ਤੇ ਹਰਿਆਣਾ ਦੇ ਵਿੱਚ ਇਹਦੀ ਜਿਹੜੀ ਨਾਰਮਲ ਡੇਟ ਹੈ, ਉਹ ਹੈਗੀ ਹੈ ਉਨੱਤੀ ਜੂਨ। ਇਸ ਸਾਲ ਜਦੋਂ ਸ਼ੁਰੂ ਹੋਈ ਸੀਗੀ ਤੇ ਆਪਣੀ ਐਗਜ਼ੈਕਟ ਡੇਟ ਤੇ ਇਹ ਆਈ ਸੀਗੀ। ਉਸ ਤੋਂ ਬਾਅਦ ਥੋੜੀ ਸੀ ਪ੍ਰੈਸ਼ਰ ਜਿਹੜਾ ਹੈਗਾ, ਉਹ ਇੱਧਰ North India, North West India ਵਿੱਚ ਵੱਧ ਰਿਹਾ, ਜ਼ਿਆਦਾ ਰਿਹਾ, ਨੌਂ ਸੌ ਸੱਤਰ, ਨੌਂ ਸੌ ਅਠੱਤਰ, ਨੌਂ ਸੌ ਛਿਹੱਤਰ ਮਿਲੀ ਬਾਰ ਇਹ ਇਸ ਕੇ ਆਸ-ਪਾਸ ਇਹ ਦੇਖਣ ਨੂੰ ਮਿਲਿਆ ਤੇ ਇਸ ਕਰਕੇ ਜੋ ਹੈ ਨਾ ਉਹ, ਅ, ਜਿਹੜੀ ਰੇਨਫਾਲ ਦੀ ਜਿਹੜੀ ਮਾਤਰਾ ਸੀਗੀ, ਉਹ ਘਟ ਗਈ। ਦੋ ਦਿਨ ਪਹਿਲਾਂ ਇਹ ਜਿਹੜੀ ਹੋਈ ਸੀਗੀ, ਬੱਤੀ ਪੁਆਇੰਟ ਚਾਰ ਮਿਲੀਮੀਟਰ ਰੇਨਫਾਲ ਦੇਖਣ ਨੂੰ ਮਿਲੀ, ਜਿਹੜੀ ਮੋਡਰੇਟ ਰੇਨਫਾਲ ਦੇ ਵਿੱਚ ਆਪਾਂ ਗਿਣਦੇ ਹਾਂ।
ਅਗਰ ਤਾਪਮਾਨ ਦੀ ਗੱਲ ਕਰੀਏ ਤੇ ਕਿੰਨਾ ਤਾਪਮਾਨ Ludhiana ਸ਼ਹਿਰ ਦਾ ਇਸ ਟਾਈਮ ਚੱਲ ਰਿਹਾ ਸਵੇਰ ਔਰ ਰਾਤ?
ਤਾਪਮਾਨ ਦੀ ਜੇ ਗੱਲ ਕਰੀਏ ਆਪਾਂ, ਛੱਤੀ, ਸੈਂਤੀ, ਅਠੱਤੀ ਡਿਗਰੀ ਦੇ ਆਸ-ਪਾਸ ਟੈਂਪਰੇਚਰ ਚੱਲਦਾ ਪਿਆ। ਉਧਰ ਜਿਹੜਾ ਮੈਕਸ ਮਿਨੀਮਮ ਟੈਂਪਰੇਚਰ ਹੈ, ਉਹ ਹੈਗੇ ਸਤਾਈ, ਅਠਾਈ ਤੇ ਇੱਕ ਦਿਨ ਤੋਂ ਇਕੱਤੀ ਡਿ- ਡਿਗਰੀ ਟੈਂਪਰੇਚਰ ਵੀ ਦੇਖਣ ਨੂੰ ਮਿਲਿਆ ਸੀਗਾ, ਜੋ ਕਿ ਬਹੁਤ ਹਾਈ ਹੈ, ਕਿਉਂਕਿ ਮੈਕਸਿਮਮ ਟੈਂਪਰੇਚਰ ਔਰ ਮਿਨੀਮਮ ਟੈਂਪਰੇਚਰ ਦਾ ਗੈਪ ਘਟ ਗਿਆ।
ਕੀ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਕਦੋਂ Ludhiana ਵਾਸੀਆਂ ਨੂੰ ਗਰਮੀ ਤੋਂ ਛੁਟਕਾਰਾ ਮਿਲੇਗਾ, ਕਦੋਂ ਇੱਕ ਅੱਛੀ ਬਾਰਿਸ਼ ਦੇਖਣ ਨੂੰ ਮਿਲੇਗੀ?
ਦੇਖੋ ਜੀ, ਫੋਰਕਾਸਟ ਦੀ ਜੇ ਗੱਲ ਕਰਦੇ ਨੇ, ਅਗਲੇ ਅ, ਪੂਰਾ ਵੀਕ ਜੋ ਹੈ ਇਹ ਫੋਰਕਾਸਟ ਦਿੱਤੀ ਹੋਈ ਹੈ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live ਦਾ ਮੌਸਮ ਖਬਰਨਾਮਾ। ਸੋ ਦੋਸਤੋ, ਅਗਰ ਵੈਦਰ ਦੀ ਗੱਲ ਕਰੀਏ ਤਾਂ ਲਗਾਤਾਰ ਵੈਦਰ ਜਿਹੜਾ ਵਾ ਆ ਬਦਲਦਾ ਇਸ ਮਹੀਨੇ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਵਾਂ ਕਿ ਵੱਡੀ ਗੱਲ ਤੇ ਸਾਹਮਣੇ ਇਹ ਆ ਰਹੀ ਹੈ ਕਿ ਮਾਨਸੂਨ ਦੀ ਸ਼ੁਰੂਆਤ ਜਿਹੜੀ ਹੈਵੀ ਰੇਨ ਜਿਹੜੀ ਹੈ ਇਸ ਵਾਰੀ ਦੇਖਣ ਨੂੰ ਮਿਲੀ ਸੀਗੀ, ਲੇਕਿਨ ਉਸ ਤੋਂ ਬਾਅਦ ਇੱਦਾਂ ਦੀ ਬਰਸਾਤ ਦੀ ਜਿਹੜੀ ਕਮੀ ਹੋਈ ਕਿ ਅਠਤਾਲੀ ਪਰਸੈਂਟ ਜਿਹੜੀ ਜਿਹੜੀ ਮਾਨਸੂਨ ਹੈ, ਇਸ ਵਾਰੀ Ludhiana ਸ਼ਹਿਰ ਦੇ ਵਿੱਚ ਬਰਸਾਤ ਜਿਹੜੀ ਹੈ ਘੱਟ ਦੇਖਣ ਨੂੰ ਮਿਲੀ ਹੈ। ਅਗਰ ਗੱਲ ਕਰੀਏ ਦੋ ਹਜ਼ਾਰ ਬਾਈ ਦਾ, ਤਕਰੀਬਨ ਅ, ਤਿੰਨ ਸੌ ਤੋਂ ਜ਼ਿਆਦਾ ਜਿਹੜਾ ਵਾ ਮਿਲੀਮੀਟਰ ਜਿਹੜਾ ਵਾ ਦੇਖਣ ਨੂੰ ਮਿਲਿਆ ਬਰਸਾਤ ਦੇ ਵਿੱਚ, ਲੇਕਿਨ ਆਂਦੇ ਆਂਦੇ ਦੋ ਹਜ਼ਾਰ ਚੌਵੀ ਤੱਕ ਇਹਦਾ ਰੁਝਾਨ ਜਿਹੜਾ ਲਗਾਤਾਰ ਇੰਨਾ ਘਟ ਚੁੱਕਾ ਕਿ ਕੇਵਲ ਇੱਕ ਸੌ ਕੁਛ ਹੀ ਰਹਿ ਗਿਆ ਵਾ। ਤੁਸੀਂ ਸੋਚ ਸਕਦੇ ਹੋ ਕਿ ਬਰਸਾਤ ਜਿਹੜੀ ਇਸ ਸਾਲ ਕਿੰਨੀ ਘੱਟ ਹੋਈ ਹੈਗੀ ਹੈ। ਲੇਕਿਨ ਵੱਡੀ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਮੌਸਮ ਵਿਭਾਗ ਵੱਲੋਂ ਇੱਕ ਖੁਸ਼ਖਬਰੀ ਵੀ ਦਿੱਤੀ ਜਾ ਰਹੀ ਹੈਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਅ, ਬਰਸਾਤ ਥੋੜੀ ਜੀ, ਇਹ ਮਾਨਸੂਨ ਜਿਹੜਾ ਵਾ ਆਪਣਾ ਰੰਗ ਜ਼ਰੂਰ ਦਿਖਾਏਗਾ ਔਰ ਅੱਛੀ ਬਾਰਿਸ਼ ਹੋਣ ਦੀ ਸੰਭਾਵਨਾ ਵੀ ਜਿਹੜੀ ਹੈ ਜਤਾਈ ਜਾ ਰਹੀ ਹੈ। ਸੋ ਜ਼ਿਆਦਾ ਗੱਲ ਕਰਾਂਗੇ, ਇਸ ਵੇਲੇ ਅਸੀਂ ਖੜੇ Ludhiana ਸ਼ਹਿਰ ਦੇ ਪੀਏਯੂ ਦੇ ਵਿੱਚ ਤੇ ਸਾਡੇ ਨਾਲ ਗੱਲ ਮੌਜੂਦ ਨੇ ਵੈਦਰ ਡਿਪਾਰਟਮੈਂਟ ਤੋਂ ਹੈੱਡ ਸੋਮਪਾਲ ਸਿੰਘ ਜੀ, ਤੇ ਜਾਣਦੇ ਆ ਅ, ਕਿੱਦਾਂ ਦੇ ਰੁਝਾਨ ਰਹਿਣਗੇ ਆਉਣ ਵਾਲੇ ਦਿਨਾਂ 'ਚ ਔਰ ਮੈਕਸਿਮਮ ਮਿਨੀਮਮ ਤਾਪਮਾਨ ਸਵੇਰ ਔਰ ਰਾਤ ਦੇ ਕੀ ਚੱਲ ਰਹੇ ਨੇ, ਕਿ Ludhiana ਵਾਸੀਆਂ ਨੂੰ ਗਰਮੀ ਤੋਂ ਛੁਟਕਾਰਾ ਮਿਲੇਗਾ ਜਾਂ ਨਹੀਂ ਮਿਲੇਗਾ, ਤੇ ਆਓ ਫਿਰ ਚਰਚਾ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, welcome Ludhiana.
ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਥੋੜੀ ਜੀ ਮੌਨਸੂਨ ਬਾਰੇ ਜਿਹੜੀ ਮਤਲਬ ਸ਼ੁਰੂ ਹੁੰਦੀ ਹੈ, ਉਹਦੇ ਬਾਰੇ ਗੱਲ ਦੱਸਾਂਗਾ। ਤੇ ਜ- ਜਿਹੜੀ ਇੰਡੀਆ ਦੇ ਵਿੱਚ ਚਾਰ ਮਹੀਨਿਆਂ ਦਾ ਮੌਸਮ ਦਾ ਮੌਸਮ ਜਿਹੜਾ ਮੌਨਸੂਨ ਦਾ ਸੀਜ਼ਨ ਹੈ, ਉਹ ਸ਼ੁਰੂ ਹੁੰਦਾ ਹੈ ਤੀਹ ਮਈ ਤੋਂ ਕੇਰਲਾ ਕੋਸਟ ਤੋਂ ਤੇ ਪ- ਪਹੁੰਚਦੇ ਪਹੁੰਚਦੇ ਜਿਹੜਾ ਆਪਣਾ ਪੰਜਾਬ ਤੇ ਹਰਿਆਣਾ ਦੇ ਵਿੱਚ ਇਹਦੀ ਜਿਹੜੀ ਨਾਰਮਲ ਡੇਟ ਹੈ, ਉਹ ਹੈਗੀ ਹੈ ਉਨੱਤੀ ਜੂਨ।
ਹੂੰ
ਤੇ ਇਹ ਇਸ ਸਾਲ ਜਦੋਂ ਸ਼ੁਰੂ ਹੋਈ ਸੀਗੀ ਤੇ ਆਪਣੀ ਐਗਜ਼ੈਕਟ ਡੇਟ ਤੇ ਇਹ ਆਈ ਸੀਗੀ। ਉਸ ਤੋਂ ਬਾਅਦ ਥੋੜੀ ਸੀ ਪ੍ਰੈਸ਼ਰ ਜਿਹੜਾ ਹੈਗਾ, ਉਹ ਇੱਧਰ North India, North West India ਵਿੱਚ ਵੱਧ ਰਿਹਾ, ਜ਼ਿਆਦਾ ਰਿਹਾ। ਨੌ ਸੌ ਸੱਤਰ, ਨੌ ਸੌ ਅਠੱਤਰ, ਨੌ ਸੌ ਛਿਹੱਤਰ ਮਿਲੀ ਬਾਰ ਇਹ ਇਸ ਕੇ ਆਸ-ਪਾਸ ਇਹ ਦੇਖਣ ਨੂੰ ਮਿਲਿਆ ਤੇ ਇਸ ਕਰਕੇ ਜੋ ਹੈ ਨਾ, ਉਹ ਜਿਹੜੀ ਰੇਨਫਾਲ ਦੀ ਜਿਹੜੀ ਮਾਤਰਾ ਸੀਗੀ, ਉਹ ਘਟ ਗਈ।
ਹੂੰ ਜੀ
ਤੇ ਪਿਛਲੇ ਦਿਨੀ ਟੈਂਪਰੇਚਰ ਵੀ ਜੋ ਹੈ ਤਿੰਨ ਤੋਂ ਚਾਰ ਡਿਗਰੀ ਅਬਵ ਨਾਰਮਲ ਦੇਖਣ ਨੂੰ ਮਿਲਿਆ, ਮਿਨੀਮਮ ਵੀ ਤੇ ਮੈਕਸਿਮਮ ਵੀ।
ਜੀ
ਤੇ ਇਸ ਤਰ੍ਹਾਂ ਆਪਾਂ ਦੇਖ ਸਕਦੇ ਹਾਂ, ਕਾਫੀ ਇਹਨੂੰ ਥੋੜ੍ਹਾ ਉਤਾਰ ਚੜਾਵ ਦੇਖਣ ਨੂੰ ਮਿਲੇ। ਤੇ ਪਿਛਲੇ ਦਿਨ, ਦੋ ਦਿਨ ਪਹਿਲਾਂ ਇਹ ਜਿਹੜੀ ਹੋਈ ਸੀਗੀ, ਬੱਤੀ ਪੁਆਇੰਟ ਚਾਰ ਮਿਲੀਮੀਟਰ ਰੇਨਫਾਲ ਦੇਖਣ ਨੂੰ ਮਿਲੀ, ਜਿਹੜੀ ਮੋਡਰੇਟ ਰੇਨਫਾਲ ਦੇ ਵਿੱਚ ਆਪਾਂ ਗਿਣਦੇ ਹਾਂ।
ਹੂੰ ਅਗਰ ਤਾਪਮਾਨ ਦੀ ਗੱਲ ਕਰੀਏ ਤੇ ਕਿੰਨਾ ਤਾਪਮਾਨ Ludhiana ਸ਼ਹਿਰ ਦਾ ਇਸ ਟਾਈਮ ਚੱਲ ਰਿਹਾ ਸਵੇਰ ਔਰ ਰਾਤ ਦਾ?
ਤਾਪਮਾਨ ਦੀ ਜੇ ਗੱਲ ਕਰੀਏ ਆਪਾਂ, ਛੱਤੀ ਸੈਂਤੀ ਤੇ ਕਈ ਵਾਰ ਅਠੱਤੀ ਡਿਗਰੀ ਦੇ ਆਸ-ਪਾਸ ਟੈਂਪਰੇਚਰ ਚੱਲਦਾ ਪਿਆ। ਉਧਰ ਜਿਹੜਾ ਮੈਕਸ ਮਿਨੀਮਮ ਟੈਂਪਰੇਚਰ ਹੈ, ਉਹ ਹੈਗੇ ਸਤਾਈ ਅਠਾਈ ਤੇ ਇੱਕ ਦਿਨ ਤੋਂ ਇਕੱਤੀ ਡਿਗਰੀ ਟੈਂਪਰੇਚਰ ਵੀ ਦੇਖਣ ਨੂੰ ਮਿਲਿਆ ਸੀਗਾ, ਜੋ ਕਿ ਬਹੁਤ ਹਾਈ ਹੈ, ਕਿਉਂਕਿ ਮੈਕਸਿਮਮ ਟੈਂਪਰੇਚਰ ਔਰ ਮਿਨੀਮਮ ਟੈਂਪਰੇਚਰ ਦਾ ਗੈਪ ਘਟ ਗਿਆ, ਜਿਸ ਕਰਕੇ ਆਪਾਂ ਨੂੰ ਜਿਹੜਾ ਨਾ ਅਨਕੰਫਰਟੇਬਲ ਫੀਲ ਹੋ ਰਿਹਾ ਹੈ। ਹਿਊਮਿਡਿਟੀ ਜ਼ਿਆਦਾ ਹੈ, ਹਿਊਮਿਡਿਟੀ ਕਰਕੇ ਆਪਾਂ ਨੂੰ ਹੋਰ ਜ਼ਿਆਦਾ ਅਨਕੰਫਰਟਨੈਸ ਦੇਖਣ ਨੂੰ ਮਿਲਦੀ ਹੈ।
ਤੇ ਸਰ, ਅਗਰ ਗੱਲ ਕਰੀਏ ਕਿੰਨਾ ਕੁ ਪਰਸੈਂਟ ਬਰਸਾਤ ਜਿਹੜੀ ਹੈ ਇਸ ਸਾਲ ਘੱਟ ਹੋਈ ਅਗਰ ਪਿਛਲੇ ਡਿਟੇਲ ਦੇ ਅਕੋਰਡਿੰਗ ਜਾਂ ਦੇਖੀਏ ਅਸੀਂ ਤਾਂ?
ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਸੀਗਾ, ਦੋ ਹਜ਼ਾਰ ਬਾਈ, ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ ਜੇ ਇਹਦਾ ਆਪਾਂ ਕੰਪੈਰੀਜ਼ਨ ਕਰਦੇ ਹਾਂ, ਤਿੰਨ ਸੌ ਤੇਈ ਪੁਆਇੰਟ ਚਾਰ ਮਿਲੀਮੀਟਰ ਰੇਨਫਾਲ ਇਸ ਮੰਥ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਹੋਈ ਸੀਗੀ। ਦੋ ਹਜ਼ਾਰ ਤੇਈ ਦੇ ਵਿੱਚ ਇਹੀ ਦੋ ਸੌ ਚੌਵੀ ਪੁਆਇੰਟ ਦੋ ਸੀਗੀ ਤੇ ਐਤਕੀ ਇਹ ਉਸ ਡਿਊਰੇਸ਼ਨ ਦੀ ਜਿਹੜੀ ਹੈਗੀ up to up to now, ਅੱਜ ਕਿੰਨੀ ਹੋ ਗਈ?
ਹੂੰ
ਅੱਜ ਤਾਰੀਖ ਹੋ ਗਈ ਹੈ ਸਤਾਈ, ਛੱਬੀ, ਤੇ ਛੱਬੀ ਤੱਕ ਇੱਕ ਸੌ ਸਤਾਰਾਂ ਮਿਲੀਮੀਟਰ ਰੇਨਫਾਲ ਮਿਲੀ ਹੈ ਤੇ ਜਿਹੜੀ ਹੋਣੀ ਚਾਹੀਦੀ ਸੀ ਹੁਣ ਤੱਕ ਦੋ ਸੌ, ਸਵਾ ਦੋ ਸੌ ਮਿਲੀਮੀਟਰ ਦੇ ਕਰੀਬ।
ਹੂੰ ਦਰਜ ਕੀਤੀ ਗਈ। ਹੂੰ ਹੂੰ ਤੇ ਇੰਨੀ ਘੱਟ ਹੋਈ ਹੈ।
ਤੇ ਤੁਸੀਂ ਦੇਖ, ਹਾਂਜੀ, ਤੇ ਦੇਖਦੇ ਹੋ ਕਿਉਂਕਿ ਪੰਜਾਬ ਦੇ ਵਿੱਚ ਉਹਨਾਂ ਪੈਡੀ ਲੋਕੀ ਲਾਉਂਦੇ ਆ ਤੇ ਜੇ ਮੰਨ ਲਿਆ ਘੱਟ ਬਾਰਿਸ਼ ਹੁੰਦੀ ਹੈ ਤੇ ਉਸ ਕਰਕੇ ਜੋ ਹੈ ਨਾ ਆਪਾਂ ਨੂੰ ਪਾਣੀ ਥੱਲਿਓਂ ਕੱਢਣਾ ਪੈਂਦਾ, ਬਿਜਲੀ ਖਰਚ ਹੁੰਦੀ ਹੈ ਜਾਂ ਡੀਜ਼ਲ ਖਰਚ ਹੁੰਦਾ, ਠੀਕ ਹੈ ਨਾ?
ਹੂੰ
ਤੇ ਇਹ ਇਹ ਸਾਰੀ ਚੀਜ਼ਾਂ ਫਾਰਮਰ ਤੇ ਪ੍ਰੈਸ਼ਰ ਵੀ ਪੈਂਦਾ ਤੇ ਇਹ ਸਾਰੀਆਂ ਚੀਜ਼ਾਂ ਕਲਾਈਮੇਟ ਚੇਂਜ ਨੂੰ ਵੀ ਅਫੈਕਟ ਕਰਦੀਆਂ ਨੇ। ਗ੍ਰੀਨ ਹਾਊਸ ਗੈਸਿਸ ਨਿਕਲਦੇ, ਵੱਧ ਤੋਂ ਵੱਧ ਤੁਹਾਡੀ ਇਹ ਮਤਲਬ ਤੇਲ ਮਚੂਗਾ ਜਾਂ ਕੋਲ ਮਚੂਗਾ, ਉਸ ਕਰਕੇ ਗ੍ਰੀਨ ਹਾਊਸ ਗੈਸਿਸ ਵੀ ਨਿਕਲਦੀਆਂ ਤੇ ਇਹ ਇੰਪੈਕਟ ਨੇ ਇਹਦੇ।
ਜੀ ਜੀ ਹੂੰ ਬਿਲਕੁਲ। ਸੋ ਅਗਰ ਗੱਲ ਕਰੀਏ ਹੁਣ ਮੌਸਮ ਦੀ, ਮੌਸਮ ਦੇ ਮਿਜਾਜ ਦੀ, ਗਰਮੀ ਤੋਂ ਛੁਟਕਾਰੇ ਦੀ, ਤੇ ਕੀ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਕਦੋਂ Ludhiana ਵਾਸੀਆਂ ਨੂੰ ਗਰਮੀ ਤੋਂ ਛੁਟਕਾਰਾ ਮਿਲੇਗਾ, ਕਦੋਂ ਇੱਕ ਅੱਛੀ ਬਾਰਿਸ਼ ਦੇਖਣ ਨੂੰ ਮਿਲੇਗੀ?
ਦੇਖੋ ਜੀ, ਫੋਰਕਾਸਟ ਦੀ ਜੇ ਗੱਲ ਕਰਦੇ ਨੇ, ਅਗਲੇ ਪੂਰਾ ਵੀਕ ਜੋ ਹੈ ਇਹ ਫੋਰਕਾਸਟ ਦਿੱਤੀ ਹੋਈ ਹੈ ਮੋਡਰੇਟ ਟੂ ਹਾਈ ਰੇਨਫਾਲ ਦੀ।
ਹੂੰ
ਉਨੱਤੀ ਨੂੰ, ਤੀਹ ਨੂੰ ਜ਼ਿਆਦਾ ਹੈ। ਹੁਣ ਵੀ ਅੱਜ ਦੀ ਵੀ ਫੋਰਕਾਸਟ ਹੈਗੀ ਹੈ ਤੇ ਆਪਾਂ ਉਮੀਦ ਕਰਦੇ ਹਾਂ ਰਾਤ ਨੂੰ ਟੈਂਪ ਪ੍ਰੈਸ਼ਰ ਜਿਹੜਾ ਅੱਜ ਘਟੂਗਾ। ਜਦੋਂ ਪ੍ਰੈਸ਼ਰ ਨੌ ਸੌ ਸੱਤਰ ਤੋਂ ਥੱਲੇ ਆਉਂਦਾ ਤੇ ਫਿਰ ਰੇਨਫਾਲ ਦੇ ਚਾਂਸਿਸ ਵੱਧ ਜਾਂਦੇ ਆ। ਪਿਛਲੇ ਹਫਤੇ ਜੋ ਆ ਨਾ ਇਹ ਨੌ ਸੌ ਪਚੱਤਰ ਛਿਹੱਤਰ ਤੋਂ ਉੱਤੇ ਰਿਹਾ ਤੇ ਉਨੱਤੀ ਤੀਹ ਨੂੰ ਜ਼ਿਆਦਾ ਫੋਰਕਾਸਟ ਦੀ ਜਿਹੜੀ ਹੈਗੀ ਹੈ, ਫੋਰਕਾਸਟ ਹੈਗੀ ਹੈ ਤੇ ਆਪਾਂ ਉਮੀਦ ਕਰਦੇ ਹਾਂ ਚੰਗੀ ਵਰਖਾ ਹੋਊਗੀ ਤੇ ਟੈਂਪਰੇਚਰ ਵੀ ਡਾਊਨ ਆਊਗਾ ਤੇ ਆਪਣੀ ਜਿਹੜੀ ਹੈ ਪੈਡੀ ਦੀ ਜਿਹੜੀ ਇਰੀਗੇਸ਼ਨ ਹੈ, ਇਹਨਾਂ ਦਾ ਫਾਰਮਰਸ ਨੂੰ ਵੀ ਉਹਦਾ ਫਾਇਦਾ ਹੋਊਗਾ।
ਸੋ ਜਾਂਦੇ ਜਾਂਦੇ ਅ, ਅਗਰ ਗੱਲ ਕਰੀਏ, ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਅੱਗੇ ਮਾਨਸੂਨ ਨੂੰ ਦੇਖਦੇ ਹੋਏ?
ਮੌਨਸੂਨ ਇਹ ਹੈ ਕਿ ਬਈ ਆਪਾਂ ਰੇਨਫਾਲ 'ਚ ਵਧੀਆ ਆਉਂਦੀ ਹੈ ਤੇ ਉਹਨਾਂ ਦੀ ਜਿਹੜੀ ਪੈਡੀ ਹੈ, ਪੈਡੀ ਨੂੰ ਆਪਣਾ ਪਾਣੀ ਜਾਂ ਫੋਰਕਾਸਟ ਦੇਖ ਕੇ ਥੋੜ੍ਹਾ ਮਤਲਬ ਆਪਣਾ ਟਿਊਬਵੈਲ ਵਗੈਰਾ ਪਾਣੀ ਘੱਟ ਕੱਢਣ ਤੇ ਉਨੱਤੀ ਅੱਜ ਛੱਬੀ ਹੋ ਗਈ ਹੈ, ਦੋ ਤਿੰਨ ਦਿਨ ਵੇਟ ਕਰ ਸਕਦੇ ਆ, ਕਿਉਂਕਿ ਕੱਲ੍ਹ ਪਰਸੋਂ ਜਿਹੜੀ ਬਾਰਿਸ਼ ਹੋਈ ਆ ਉਸ ਕਰਕੇ ਵੀ ਚੰਗੀ ਜੋ ਹੈ ਨਾ ਉਹਨਾਂ ਨੂੰ ਪਾਣੀ ਦੀ ਜਿਹੜਾ ਮੋਇਸਚਰ ਹੈ ਪੈਡੀ ਨੂੰ ਮਿਲਿਆ ਹੈ।
ਮਿਲੇਗਾ।
ਜੀ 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 Thank you.
ਬਹੁਤ ਬਹੁਤ ਸ਼ੁਕਰੀਆ ਸਰ। ਸੋ ਐਸੇ ਕਿ ਡਾਕਟਰ ਸੋਮਪਾਲ ਜੀ ਨੇ ਸਾਫ਼ ਤੌਰ ਤੇ ਦੱਸਿਆ ਕਿ ਆਉਣ ਵਾਲੇ ਦੋ ਦਿਨਾਂ ਦੇ ਬਾਅਦ ਜਿਹੜਾ ਵਾ ਅੱਛੀ ਬਾਰਿਸ਼ ਜਿਹੜੀ ਹੈ ਹੋਣ ਦਾ ਫੋਰਕਾਸਟ ਹੋ ਚੁੱਕੀ ਹੈ ਕਿ ਅੱਛੀ ਬਾਰਿਸ਼ ਜਿਹੜੀ ਹੈ ਅ, ਦੋ ਦਿਨਾਂ ਦੇ ਬਾਅਦ ਹੋਏਗੀ ਔਰ ਜਿਸ ਦਾ ਜਿਹੜਾ ਕਿ ਮਾਨਸੂਨ ਦੇ ਨਾਲ ਜਦੋਂ ਇਹ ਮਾਨਸੂਨ ਵੱਧ ਵਰਖਾ ਕਰੇਗੀ, ਵੱਧ ਮੀਂਹ ਪਏਗਾ, ਵੱਧ ਬਾਰਿਸ਼ ਹੋਏਗੀ ਤੇ ਆਟੋਮੈਟਿਕ ਜਿਹੜਾ ਤਾਪਮਾਨ ਹੈ ਜ਼ਰੂਰ ਥੱਲੇ ਘਟੇਗਾ, ਜਿਸ ਨਾਲ ਸਿੱਧਾ ਸਿੱਧਾ Ludhiana ਵਾਸੀਆਂ ਨੂੰ ਰਾਹਤ ਜ਼ਰੂਰ ਮਿਲੇਗੀ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana ਲਾਈਵ।